ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੀ ਜੇ ਗੱਲ ਕਰੀਏ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Shiromani Akali Dal ਦੀ ਦੁਰਦਸ਼ਾ ਨੂੰ ਲੈ ਕੇ ਬੜੇ ਨਿਸ਼ਾਨੀਆ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜੋ ਪਾਰਟੀ ਪ੍ਰਧਾਨ ਨੇ, ਬਾਗੀ ਧੜਾ ਉਹਨਾਂ ਨੂੰ ਮਜਬੂਰ ਕਰ ਰਿਹਾ ਹੈ ਕਿ ਤੁਸੀਂ ਆਪਣੀ ਪ੍ਰਧਾਨਗੀ ਤੋਂ ਲਹਿ ਜਾਓ, ਅਸਤੀਫਾ ਦੇ ਦਿਓ, ਅਸੀਂ ਤੁਹਾਨੂੰ ਪ੍ਰਧਾਨ ਨਹੀਂ ਵੇਖਣਾ ਚਾਹੁੰਦੇ Shiromani Akali Dal ਦਾ। ਭਾਵੇਂ ਸੁਖਬੀਰ ਬਾਦਲ ਨੇ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਆਪਣੀ ਪ੍ਰਧਾਨੀ ਨੂੰ ਕੁਝ ਸਮੇਂ ਦੇ ਲਈ ਸੇਫ ਕਰ ਲਿਆ ਹੈ, ਲੇਕਿਨ ਜੇ ਮਾਮਲਾ ਦੱਸੀਏ, ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਕੱਲਾ ਪੰਜਾਬ ਦੇ ਵਿੱਚ ਨਹੀਂ ਗਰਮਾਇਆ ਹੋਇਆ Shiromani Akali Dal ਨੂੰ ਲੈ ਕੇ। ਭਾਰਤ ਦੇ ਵਿੱਚ ਤਿੰਨ Shiromani Akali Dal ਤੋਂ ਇਲਾਵਾ ਹੋਰ ਵੀ ਪਾਰਟੀਆਂ ਨੇ, ਜਿਨ੍ਹਾਂ ਦਾ ਜਿਹੜੀ ਸਿਚੁਏਸ਼ਨ ਹੈ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਸੇਮ ਚੱਲ ਰਹੀ ਹੈ। ਪਹਿਲੀ ਪਾਰਟੀ ਹੈ BRS, ਜਿਹੜੀ ਤੇਲੰਗਾਨਾ ਦੀ ਪਾਰਟੀ ਹੈ। 10 ਸਾਲ ਲਗਾਤਾਰ ਇਹ ਪਾਰਟੀ ਸੱਤਾਧਾਰੀ ਰਹੀ ਹੈ। 10 ਸਾਲਾਂ ਤੋਂ ਬਾਅਦ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਹੁਣ BRS ਦੇ ਪ੍ਰਧਾਨ ਤੇ ਵੀ ਨਿਸ਼ਾਨੀਆ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਉਸ ਦੀ ਕੁਰਸੀ ਨੂੰ ਲੈ ਕੇ ਬੜਾ ਵੱਡਾ ਬਵਾਲ ਮਚਿਆ ਹੋਇਆ ਹੈ ਭਾਰਤ ਦੇ ਸੂਬੇ ਤੇਲੰਗਾਨਾ ਦੇ ਵਿੱਚ। ਅਤੇ ਤੀਸਰੀ ਪਾਰਟੀ ਹੈ BJD Odisha ਤੋਂ। ਇਸ ਪਾਰਟੀ ਦਾ ਵੀ ਸੇਮ ਹਾਲ ਹੈ। ਲਗਾਤਾਰ ਤਿੰਨ ਵਾਰ ਸੱਤਾਧਾਰੀ ਇਹ ਪਾਰਟੀ ਸੱਤਾ ਦੇ ਵਿੱਚ ਰਹੀ ਹੈ ਉੜੀਸਾ ਦੇ ਵਿੱਚੋਂ। ਜਿਵੇਂ ਹੀ ਲੋਕ ਸਭਾ ਦੀਆਂ ਚੋਣਾਂ ਹੋਈਆਂ, ਇਸ ਪਾਰਟੀ ਦਾ ਵੀ ਇਦਾਂ ਦਾ ਹਾਲ ਹੋ ਗਿਆ ਹੈ ਜਿਵੇਂ Shiromani Akali Dal ਦਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੋਇਆ ਹੈ। ਇਹਨਾਂ ਤਿੰਨਾਂ ਪਾਰਟੀਆਂ ਦੇ ਪ੍ਰਧਾਨ ਨੇ ਜਿਹੜੇ, ਉਹਨਾਂ ਤਿੰਨਾਂ ਪਾਰਟੀਆਂ ਦੇ ਪ੍ਰਧਾਨ ਨੂੰ ਬਾਕੀ ਜਿੰਨੇ ਵੀ ਟਕਸਾਲੀ ਆਗੂ ਨੇ, ਚਾਹੇ ਉਹ Shiromani Akali Dal ਦੇ ਨੇ, ਚਾਹੇ ਉਹ BRS ਦੇ ਨੇ, ਚਾਹੇ ਉਹ BJD ਦੇ ਨੇ, ਇਹਨਾਂ ਸਾਰੇ ਹੀ ਜਿਹੜੇ ਆਗੂ ਨੇ ਉਹ ਨਹੀਂ ਚਾਹੁੰਦੇ ਕਿ ਇਹ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਪਾਰਟੀ ਦੇ ਵਿੱਚ, BRS ਵਾਲਾ ਆਪਣੀ ਦੇ ਵਿੱਚ ਅਤੇ BJD ਵਾਲਾ ਆਪਣੀ ਪਾਰਟੀ ਦੇ ਵਿੱਚ ਪ੍ਰਧਾਨ ਰਹਿਣ। ਯਾਨੀ ਕਿ ਤਿੰਨਾਂ ਜਿਹੜੇ ਪ੍ਰਧਾਨ ਨੇ ਆਪੋ ਆਪਣੀਆਂ ਪਾਰਟੀਆਂ ਦੇ, ਉਹਨਾਂ ਉੱਤੇ ਨਿਸ਼ਾਨੀਆ ਸਵਾਲ ਉੱਠ ਰਹੇ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Shiromani Akali Dal ਨੰਬਰ 1, ਦੂਸਰੇ ਨੰਬਰ ਤੇ BRS ਜਿਹੜੀ ਪਾਰਟੀ ਹੈ ਤੇਲੰਗਾਨਾ ਤੋਂ, ਤੀਸਰੇ ਨੰਬਰ ਤੇ ਹੈ BJD ਜਿਹੜੀ ਲਗਾਤਾਰ 24 ਸਾਲਾਂ ਤੋਂ ਸੱਤਾ ਦੇ ਵਿੱਚ ਰਹੀ ਹੈ ਉੜੀਸਾ ਤੋਂ। ਇਹ ਤਿੰਨਾਂ ਪਾਰਟੀਆਂ ਦੀ ਦੁਰਦਸ਼ਾ ਬੁਰੀ ਤਰ੍ਹਾਂ ਮਾੜੀ ਹੋ ਚੁੱਕੀ ਹੈ ਜਾਂ ਬੁਰੀ ਹੋ ਚੁੱਕੀ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਇਹਨਾਂ ਤਿੰਨਾਂ ਪਾਰਟੀਆਂ ਦੇ ਵਿੱਚ, ਭਾਰਤ ਦੀਆਂ ਜਿਹੜੇ ਤਿੰਨ ਪਾਰਟੀਆਂ ਨੇ, ਇਹਨਾਂ ਨੂੰ ਲੈ ਕੇ ਪਾਰਟੀਆਂ ਦੇ ਵਿੱਚ ਬੜੀ ਵੱਡੀ ਹਲਚਲ ਮਚੀ ਹੋਈ ਹੈ ਤੇ ਪਾਰਟੀ ਹੁਣ ਜਿਹੜੀ ਹੈ ਪੂਰੀ ਖੇਰੂ ਖੇਰੂ ਹੋ ਚੁੱਕੀ ਹੈ, ਜੇ ਗੱਲ ਕਰੀਏ ਇਹਨਾਂ ਤਿੰਨਾਂ ਪਾਰਟੀਆਂ ਦੀ। ਧੰਨਵਾਦ।